ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਜੱਗਾ, ਪਿੰਡ ਮਾਛੀਕੇ, ਜ਼ਿਲ੍ਹਾ ਇਹਨੂੰ ਮੋਗਾ ਲੱਗਦਾ, ਤਹਿਸੀਲ ਨਿਹਾਲ ਸਿੰਘ ਵਾਲਾ
ਕੋਲੇ ਬਲਾਸਪੁਰ ਪਿੰਡ ਆ ਗਿਆ ਆਪਣੇ, ਹਨਾ?
ਕੋਲੇ ਬਿਲਾਸਪੁਰ। ਨੰਬਰ 77194 56512।
77194 56512।
56512 ਵੀਰੇ।
ਜਿਹੜੇ ਆਪਾਂ ਬੈੜ ਦੇਖੀ ਨੇ, ਕਿਹੜਾ ਸੂਆ ਸੂਰੀ ਹੈ ਜੀ?
ਇਹ ਵੀਰੇ ਪਹਿਲੇ ਸੂਏ ਸੂੰਦੀ ਆ, ਦੋ ਦੰਦ ਆ ਹਜੇ ਬੱਸੀ।
ਠੀਕ ਹੈ, ਦੋ ਦੰਦ, ਪਹਿਲਾ ਸੂਆ।
ਹਾਂ ਵੀਰੇ, ਹਜੇ 10 ਦਿਨ ਲੈ ਜੂਗੀ।
ਕੈ ਦਿਨ ਲੈ ਜੂਗੀ ਸੂਣ ਨੂੰ? 10।
ਡੈਨਮਾਰਕ ਦੀ ਇਹ ਆਪ ਸੀਗੀ, ABS ਦਾ ਇਹਦੇ ਸੀਮਨ ਆ।
ਠੀਕ ਹੈ,
ਸੈਕਸਡ ਮਾਲਕ ਦੱਸਦੇ ਸੀਗੇ ਵੀ ਸੈਕਸਡ ਸੀਮਨ ਆ। ਤੇ ਬੱਸੀ ਦੀ ਫੇਸ ਕੁਆਲਿਟੀ ਦੇਖ, ਸਿਉਣਾ ਹੀ ਆ ਬੱਸੀ।
ਠੀਕ ਹੈ। ਕਿੰਨਾ ਕੁ ਅੰਦਾਜ਼ਾ ਦੁੱਧ ਵਾਲਾ ਪਾਉਣੇ ਇਹਦੇ ਤੋਂ?
ਦੁੱਧ ਵਾਲਾ ਅੰਦਾਜ਼ਾ ਵੀਰੇ 30 ਕਿਲੋ ਦਾ ਕੋਈ ਬਾਹਲਾ ਨਹੀਂ ਬੱਸੀ ਨੂੰ ਯਾਰ।
ਠੀਕ ਹੈ, ਵੀ 30 ਕਿਲੋ ਦੁੱਧ ਆ, ਪਹਿਲੇ ਸੂਏ ਪਾ ਦੂ, ਮੂੰਹੋਂ ਦੋ ਦੰਦ ਆ।
ਹਾਂ, ਮੂੰਹੋਂ ਦੋ ਦੰਦ ਆ ਵੀਰੇ, ਰੀਜਨਲ ਆ। ਦੇਖ, ਇੱਕ ਤਾਂ ਹੁੰਦਾ ਕਹਿਣ ਹਨਾ, ਵੀਡੀਓ ਤੇ ਵੀ ਕਈ ਵਾਰੀ ਬੰਦਾ ਕੋਈ ਮੰਗਾਉਂਦਾਗਾ ਤਾਂ ਜਮਾ ਦੋ ਦੰਦ ਰੀਜਨਲ।
ਠੀਕ ਹੈ, ਸੋ ਦੋ ਦੰਦ ਕਨਫਰਮ ਆ ਜਮਾ।
ਹਾਂ,
ਪਹਿਲੇ ਸੂਏ 30 ਲੀਟਰ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ।
ਆਰਾਮ ਨਾਲ ਵੀਰੇ, ਆਰਾਮ ਨਾਲ ਯਾਰ।
ਹਾਲੇ ਤਾਂ ਮੰਨ ਕੇ ਚੱਲ ਵੀ 60% ਹਵਾਨਾ ਬਣਾਇਆ ਇਹਨੇ, ਹਨਾ?
ਹਾਂ ਹਾਂ ਵੀਰੇ, ਬਾਕੀ ਇਹਦਾ ਲੇਵਾ ਦੇਖ ਭਰਾ ਯਾਰ, ਜਮਾ ਪਿਓਰ HF ਆ।
ਸੋ ਵੀਰੋ ਲੇਵਾ ਦੇਖ ਸਕਦੇ ਨੇੜੇ ਤੋਂ, ਸੋਹਣਾ ਸਾਫ ਸੁਥਰਾ ਲੇਵਾ ਤੇ ਫਿਟਨੈਸ ਵਾਲਾ ਲੇਵਾ, ਹਨਾ?
ਹਾਂ ਹਾਂ,
ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਤੇ ਫੇਸ ਕੁਆਲਿਟੀ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ ਰਾਜੀ ਸਮੀ ਬਣੀ ਵੀ, ਕੱਦ ਕੱਦ ਬਹੁਤ ਆ, ਜਿੰਦ ਜਾਨ ਬਰੀਡ ਕੁਆਲਿਟੀ ਦੇ ਵਿੱਚ ਬਹੁਤ ਜ਼ਿਆਦਾ ਆ। ਤੇ ਇਹਦੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਇਹਦਾ ਕੀ ਰੱਖਿਆ?
ਰੇਟ ਵੀਰੇ ਇਹਦਾ 1,30,000 ਯਾਰ।
ਮਾਨਤਾਨ ਹੋ ਜੂ ਮੌਕੇ ਤੇ।
ਮੌਕੇ ਤੇ ਮਾਨਤਾਨ ਕਰਾਂਗੇ ਢਿੱਲੋਂ, ਪਰ ਬੱਸੀ ਬਹੁਤ ਚੰਗੀ ਹੈ, ਨਜਾਇਜ਼ ਉਸ ਹਿਸਾਬ ਨਾਲ ਆਪਾਂ ਜਾਇਜ਼ ਮੁੱਲ ਹੀ ਕੀਤਾਗਾ।
ਠੀਕ ਹੈ, ਸੋ 1,30,000 ਰੁਪਏ ਮੁੱਲ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜੂ, ਮੂੰਹੋਂ ਦੋ ਦੰਦ,
ਹਾਂ, ਕੱਦ ਦੇਖ ਹੁਣ ਮੇਰਾ 6 ਫੁੱਟ 2 ਇੰਚ ਆ ਤੇ ਮੇਰੇ ਮੋਢੇ ਤੱਕ ਆਈ ਜਾਂਦੀ ਆ।
ਫੁੱਲ ਸਾਈਜ਼, ਵੱਡੀ ਬੁੱਢੀ ਬਹੁਤ ਜ਼ਿਆਦਾ ਹੈ, ਹਨਾ?
ਵੱਡੀ ਬਹੁਤ ਆ ਜਿੰਨੀ ਕਹਦੇ।
ਠੀਕ ਹੈ, ਤੇ ਕਿਹੜਾ ਸੀਮਨ ਦੱਸੇ ਲੱਗਿਆ ਵੇ ਇਹਦੇ?
ਇਹਦੇ ਡੈਨਮਾਰਕ ਦੇ ਆਪ ABS ਦਾ ਸੀਮਨ ਲੱਗਿਆ ਹੋਇਆ ਵੀਰੇ।
ਠੀਕ ਹੈ, ABS ਦਾ ਲੱਗਿਆ ਵਾ ਸੀਮਨ।
ਹਾਂ, ਜਿਹੜਾ ਕੋਈ ਲਊਗਾ ਆਪਾਂ ਫੋਨ ਤੇ ਗੱਲ ਵੀ ਮਾਲਕਾਂ ਨਾਲ ਕਰਾ ਦਿਆਂਗੇ, ਇੱਕ ਤਾਂ ਹੁੰਦਾ ਵੀ ਆਪਾਂ ਗੱਲ ਨਹੀਂ ਕਰਾਉਣੀ।
ਠੀਕ ਹੈ, ਉਸ ਗੱਲੋਂ ਬੰਦਾ ਬੇਫਿਕਰ, ਬਾਇਓਡਾਟਾ ਸਾਰਾ ਮਿਲੂਗਾ, ਹਨਾ?
ਹਾਂ ਹਾਂ, ਬਾਇਓਡਾਟਾ ਫੁੱਲ ਦੇਵਾਂਗੇ ਯਾਰ।
ਸੋ 1,30,000 ਰੁਪਇਆ ਵੱਛੀ ਦੀ ਕੀਮਤ ਆ। ਪਹਿਲਾ ਸੂਆ ਸੂ ਰਹੀ ਆ, ਹਫਤਾ 8 ਦਿਨ ਸੂਣ ਚ ਬਾਕੀ ਆ। ਪਹਿਲੇ ਸੂਏ 28-30 ਕਿਲੋ ਦੁੱਧ ਇਹਨੇ ਪਾ ਦੇਣਾ, ਮੂੰਹੋਂ ਦੋ ਦੰਦ ਆ, ਚੰਗੇ ਸੀਮਨ ਦੀ ਆ। ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਨੰਬਰ ਬੋਲ ਦੀ ਦੁਬਾਰੇ ਆਪਣਾ।
77194 56512 ਵੀਰੇ।
ਸੋ ਕਿਸੇ ਵੀਰ ਦੇ ਵੱਛੀ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।